ਦੇ ਵਿੱਚੋਂ ਕੋਈ ਜੀ ਅਲਫਾਜ਼ ਨਿਕਲਦਾ ਹੈ ਤੇ ਉਹ ਵੀ ਕਿਸੇ ਨੂੰ ਜਿਹੜਾ ਹੈ ਉਹ ਤਾਰ ਦਿੰਦਾ ਹੈ। 2 ਸਾਲ ਦੀ ਉਮਰ ਦੇ ਵਿੱਚ ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜਿਹੜੇ ਹਨ, ਉਹ ਬਾਣੀ ਦਾ ਪਾਠ ਕਰਨਾ ਉਹਨਾਂ ਨੇ ਪ੍ਰਾਰੰਭ ਕਰ ਦਿੱਤਾ ਸੀ। ਧਿਆਨ ਦੇਣਾ, 2 ਸਾਲ ਦੀ ਉਮਰ ਦੇ ਵਿੱਚ ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜਿਹੜੇ ਹਨ, ਉਹ ਗੁਰਬਾਣੀ ਦਾ ਪਾਠ ਇੰਨਾ ਸੋਹਣਾ, ਇੰਨੀ ਲੈਅ ਦੇ ਵਿੱਚ ਤੇ ਇੰਨੇ ਢੰਗ ਦੇ ਨਾਲ ਕਰਦੇ ਹਨ ਕਿ ਸੁਣਨ ਵਾਲਾ ਜਿਹੜਾ ਹੈ ਉਹ ਮੰਤਰ ਮੁਗਧ ਹੋ ਜਾਂਦਾ ਹੈ। ਇਤਿਹਾਸ ਦੇ ਵਿੱਚੋਂ ਬੜਾ ਉਹਨਾਂ ਦਾ ਇਸ ਪੱਖ ਦਾ ਜਿਹੜਾ ਹੈ ਉਜਾਗਰ ਕੀਤਾ ਗਿਆ। ਜਦੋਂ ਕਿਤੇ ਉਹ ਪਾਲਣ ਪੋਸ਼ਣ ਦੀ ਉਹਨਾਂ ਦੀ ਗੱਲ ਚੱਲਦੀ ਹੈ ਤੇ ਪਿਤਾ ਗੁਰੂ ਹਰ ਰਾਏ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਹੀ ਦੇਖ ਰੇਖ ਦੇ ਵਿੱਚ ਆਪਣੇ ਪੁੱਤਰ ਦੀ ਜਿਹੜੀ ਹੈ ਸਾਂਭ ਸੰਭਾਲ, ਦੇਖ ਰੇਖ ਜਿਹੜੀ ਹੈ ਉਹ ਕੀਤੀ ਹੈ। ਇਸ ਕਰਕੇ ਉਹਨਾਂ ਦੇ ਉੱਤੇ ਆਪਣੇ ਪਿਤਾ ਮੁਜ਼ਮ ਹੀ ਉਹਨਾਂ ਦੀ ਜੀਵਨ ਸ਼ੈਲੀ ਦਾ ਪ੍ਰਭਾਵ ਜਿਹੜਾ ਹੈ ਬੜਾ ਜਿਹੜਾ ਹੈ ਮਕਬੂਲਿਆ ਗਿਆ ਤੇ ਬਚਪਨ ਦੇ ਵਿੱਚ ਹੀ ਉਹਨਾਂ ਨੂੰ ਐਸੋ ਜਿਹੀ ਪ੍ਰਭਾ ਜਿਹੜੀ ਹੈ ਉਹ ਪ੍ਰਾਪਤ ਹੋਈ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਗੁਰਤਾ ਗੱਦੀ ਦੇ ਉੱਤੇ ਜਿਹੜੇ ਸਨ ਬੈਠਣ ਵਾਸਤੇ ਜਿਹੜੇ ਸਨ ਉਹ ਲਾਇਕ ਮੰਨੇ ਗਏ। ਸਿੱਖਾਂ ਨੇ ਇੱਕ ਦਿਨ